ਨਵੀਂ ਲੈਂਡ ਪੁਲਿੰਗ ਸਕੀਮ ਨੂੰ ਕਿਸਾਨ ਪੱਖੀ ਤੇ ਵਿਕਾਸਮੁਖੀ ਐਲਾਨ ਕਰਦੇ ਆ ਪੰਜਾਬ ਦੇ ਉਪ ਮੰਤਰੀ ਭਗਵੰਤ ਮਾਨ ਨੇ ਸੂਬੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸਕੀਮ ਬਾਰੇ ਵਿਰੋਧੀ ਧਿਰ ਦੇ ਗੁੰਮਰਾਹਕੂਨ ਪ੍ਰਚਾਰ ਤੋਂ ਸੁਚੇਤ ਰਹਿਣ ਤੂਰੇ ਵਿਧਾਨ ਸਭਾ ਹਲਕੇ ਦੇ 70 ਪਿੰਡਾਂ ਨੂੰ ਵਿਕਾਸ ਕਾਰਜਾਂ ਲਈ 31.30 ਕਰੋੜ ਰੁਪਏ ਦੀਆਂ ਗ੍ਰਾਂਟਾਂ ਵੰਡਣ ਮਗਰੋਂ ਇਕੱਠ ਨੂੰ ਸੁਬੋਧਨ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰ ਦੀ ਅਨੋਚਨਾ ਕਰਦੇ ਆ ਕਿਹਾ ਹੈ ਕਿ ਇਹ ਸਿਰਫ ਆਪਣੇ ਸਿਆਸੀ ਹਿੱਤਾਂ ਲਈ ਇਸ ਸਕੀਮ ਬਾਰੇ ਤੱਥਾਂ ਨੂੰ ਤੋੜਮਰੋੜ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਉਨਾ ਸਪਸ਼ਟ ਕਿਹਾ ਹੈ ਕਿ ਸੂਬੇ ਵਿੱਚ ਇਸ ਨਵੀਂ ਤੇ ਅੰਗਾ ਵਦੂ ਲੈਂਡ ਪੂਲਿੰਗ ਪਾਲਿਸੀ ਸਕੀਮ ਤਹਿਤ ਜ਼ਮੀਨ ਜ਼ਬਰੀ ਐਕਵਾਇਰ ਨਹੀਂ ਹੋਵੇਗੀ ਇਸ ਦਾ ਸੂਬੇ ਦੇ ਕਿਸਾਨਾਂ ਨੂੰ ਵੱਡਾ ਲਾਭ ਹੋਵੇਗਾ ਭਗਵਾਨਤਮਾਨ ਨੇ ਕਿਹਾ ਕਿ ਕਈ ਮਸਲਿਆਂ ਉੱਤੇ ਪੰਜਾਬੀਆਂ ਦੇ ਪਿੱਠ ਵਿੱਚ ਛੂਰਾ ਮਾਰਨ ਵਾਲੇ ਅਜਿਹੇ ਆਗੂਆਂ ਦੇ ਸ਼ੱਕੀ ਕਿਰਦਾਰ ਬਾਰੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣੂ ਹਨ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਨੇ ਅਚਾਨਕ ਰੁਖ ਬਦਲ ਲਿਆ ਹੈ ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਮੌਸਮ ਵਿਭਾਗ ਵੱਲੋਂ ਜਾਰੀ ਪ੍ਰਵਿਕੜ ਅਨੁਸਾਰ ਪੰਜਾਬ ਦੇ ਮੱਧ ਅਤੇ ਉੱਤਰੀ ਹਿੱਸਿਆਂ ਵਿੱਚ ਦਰਮਿਆਨਾ ਮੀ ਦੇ ਨਾਲ ਨਾਲ ਅਸਮਾਨੀ ਬਿਜਲੀ ਲਸ਼ਕਨ ਇਸ ਸਥਿਤੀ ਦੇਖਣੋਂ ਮਿਲੀ ਇਸ ਦੇ ਨਾਲ ਹੀ ਭਾਰਤੀ ਮੌਸਮ ਵਿਭਾਗ ਨੇ ਪੰਜਾਬ ਲਈ ਅਗਲੇ 5 ਦਿਨਾਂ ਲਈ ਮੌਸਮ ਦੀ ਰਿਪੋਰਟ ਜਾਰੀ ਕਰਦੇ ਹੈ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਹੈ ਤੇ ਅਗਲੇ 5 ਦਿਨ ਪੰਜਾਬ ਵਿੱਚ ਸਾਉਣ ਦੇ ਮਹੀਨੇ ਦੀ ਝੜੀ ਲੱਗੇਗੀ ਇਸ ਦੇ ਨਾਲ ਹੀ 25 ਜੁਲਾਈ ਤੱਕ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਦਰਜੇ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਵਾਰ ਫਿਰ ਤੋਂ ਭਾਜਪਾ ਅਤੇ ਅਕਾਲੀ ਦਲ ਗੱਠਜੋੜ ਦੀ ਵਕਾਲਤ ਕੀਤੀ। ਇੱਕ ਇੰਟਰਵਿਊ ਵਿੱਚ ਸੁਨੀਲ ਜਾਖੜ ਨੇ ਫਿਰ ਦੋਵਾਂ ਪਾਰਟੀਆਂ ਵਿਚਕਾਰ ਗੱਠਜੋੜ ਦੀ ਗੱਲ ਦੁਹराई ਹੈ। ਉਨ੍ਹਾਂ ਕਿਹਾ ਕਿ ਸੂਬੇ ਵਿੱਚ ਇੱਕ ਵਾਰ ਫਿਰ ਸਥਿਤੀ ਬਣੀ ਹੋਈ ਹੈ। ਇਹ ਗੱਠਜੋੜ ਧਾਰਮਿਕ ਸਦਭਾਵਨਾ ਤੇ ਸ਼ਾਂਤੀ ਲਈ ਬਣਾਇਆ ਗਿਆ ਸੀ। ਫਿਰ ਤੋਂ ਇਸ ਦੀ ਲੋੜ ਹੈ। ਇਸ ਲਈ ਦੋਵੇਂ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਹ ਇਨਾਂ ਕੋਲੇ ਹੋਰ ਕੋਈ ਹੁਣ ਐ ਨਹੀਂ ਮੁੱਦਾ ਇਹ ਤਾਂ ਇਹ ਤਾਂ ਐਸ ਗਲਤੀ ਆ ਗਈ ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਐ ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਐ ਬਾਅਦ ਕਹਿੰਦਾ ਮੈਂ ਤਾਂ ਗਲਤੀ ਹੋ ਗਈ ਮੈਨੂੰ ਐਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ ਲੈ ਫਿਰ ਤੇ ਤੂੰ ਮੁੱਖ ਮੰਤਰੀ ਰਹਿ ਐ ਪਤਾ ਕਰਕੇ ਤਾਂ ਬੋਲਿਆ ਕਰੋ ਨਾ ਹੂੰ ਮਤਲਬ ਬਿਨਾ ਪਤਾ ਕਿ ਬੋਲ ਦਿੰਦੇ ਨੇ ਪਰ ਭਗਵਾਨ ਤੁਮਾਨਦਾ ਵਿਰੋਧ ਕਰਨਾ ਕਰ ਦੋ ਚੱਕ ਦੋ ਬਾਅਦ ਦੇਖ ਲਾਂਗੇ ਕੀ ਬਣੂਗਾ ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਹੀ ਰਲੇ ਹੋਏ ਨੇ ਰੋਜ਼ ਕਰਤੂਤਾ ਇਹਨਾਂ ਦੀ ਸਾਹਮਣੇ ਆਉਂਦੀ ਵਿਧਾਨ ਸਭਾ ਦੇਖਿਆ ਤੁਸੀਂ ਇਦ ਕੀ ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ ਵਿਧਾਨ ਸਭਾ ਦੇ ਵਿੱਚੋਂ ਬਾਹਰ ਕਾਊਟ ਕਰਨਾ ਪੈਂਦਾ ਇਹਨਾਂ ਨੂੰ ਕਿ ਉਹ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ ਚਲੋ ਹੋ ਗਏ ਜਿਹੜੇ ਧੋਖੇ ਹੋ ਗਏ ਹੁਣ ਆਪਾਂ ਅੱਗੇ ਧੋਖਾ ਨਹੀਂ ਖਾਣਾ ਬਸ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ ਸਾਡਾ ਆਪਣਾ ਪੁੱਤ ਸਾਡਾ ਆਪਣਾ ਭਤੀਜਾ ਸਾਡਾ ਆਪਣਾ ਭਰਾ ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਹੀ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ ਬਿਲਕੁਲ ਐਂ ਹੋਣੀ ਚਾਹੀਦੀ ਐ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ ਤਾਂ ਤਾਂ ਉਹ ਤਾੜੀ ਮਾਰ ਦੋ ਸਾਨੂੰ ਇਹ ਹੌਸਲਾ ਹੋ ਜਾਊਗਾ ਵਾ ਆਹੀ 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 ਲੋਕਾਂ ਦੀ ਸਹਿਮਤੀ ਹੁੰਦੀ ਐ ਇਹਨਾਂ ਨੂੰ ਤਾਂ ਲੋਕ ਵੈਸੀ ਦੇਖ ਕੇ ਰਾਜੀ ਨਹੀਂ ਜੇ ਵੈਸੀ ਮੱਥੇ ਲੱਗ ਜਾਣ ਬੰਦਾ ਤਿੰਨ ਵਾਰੀ ਤਾਂ ਟੁੱਟੀ ਤੇ ਮੱਥਾ ਤੋਂਦਾ ਯਾਰ ਕਿਤੇ ਕੰਮ ਨਾ ਰੁਕ ਜਾਏ ਕੋਈ ਇਹ ਮੱਥੇ ਲੱਗ ਕੇ ਅੱਜ ਤੜਕੀ ਆਹ ਤਾਂ ਅੰਦੇ ਹਾਲਤ ਨੇ ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲਈ ਤੇ ਚੜਨ ਲੱਗਿਆ ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ-ਹੌਲੀ ਚਾਹੇ ਉਹ ਮੱਲਕੀਨ ਕਹਿੰਦੇ ਇਸ ਰੂਪ ਚ ਚਾਹੇ ਸਕੂਲ ਆਫ ਐਮੀਨੈਂਸ ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ 800 ਬੱਚੇ ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰਕੇ 256 ਬੱਚੇ JEE ਕਲੀਅਰ ਕਰ ਗਏ ਜੀ 44 ਬੱਚੇ JEE ਐਡਵਾਂਸ ਕਲੀਅਰ ਕਰ ਗਏ IIT ਦਾ ਪੇਪਰ ਹੈ ਬਹੁਤ ਔਖਾ ਹੈ ਔਰ ਨਾਰਥ ਇੰਡੀਆ ਚ ਇਹ ਇਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ ਆਪਣਾ ਆਪਣਾ ਸਟੇਟ ਹਰ ਗੱਲ ਚ ਆਪਾਂ ਨੰਬਰ 1 ਆ ਰਹੇ ਆ ਪਹਿਲਾਂ ਆਪਾਂ ਨਸ਼ੇ ਚ ਨੰਬਰ 1 ਅੱਤ ਲੀਡਰਾਂ ਦੇ ਲੁੱਟਣ 'ਚ ਨੰਬਰ 1 ਹੁਣ ਆਪਾਂ ਘਟੂ ਘਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਤੁਸੀਂ ਸਾਥ ਦਿੰਦੇ ਰਹੋਗੇ ਜਲਦੀ ਆਪਣਾ ਸੂਬਾ ਜਿਹੜਾ ਇਸ ਵਕਤ 17ਵੇਂ ਨੰਬਰ ਤੇ ਆ ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ ਸਾਰੇ ਦੇਸ਼ ਦੇ ਪੇਪਰਾਂ 'ਚ ਕਿ ਨੰਬਰ 1 ਸੂਬਾ ਕਿਹੜਾ ਹੈ ਜੀ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ ਹੁਣ ਕਿੱਥੇ ਮਾਰੇ ਚੱਕ ਕੇ ਜੀ 28 ਮਿੰਟ 29ਵੇਂ ਨੰਬਰ ਤੇ ਮਾਰੇ ਚੱਕ ਕੇ ਪੜਾਈ ਚਾਹੀਦੀ ਹੁਣ ਅਪਾ ਨੰਬਰ 1 ਵਾਲ ਨੂੰ ਚੱਲੇ ਹੋਏ ਆ ਆ ਜਾਾਂਗੇ ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ ਚੋਂ ਚਮਕ ਦਿਖੀ ਹੈ ਸਰਪੰਚ ਨੇ ਜਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ ਸਰਪੰਚ ਵਧੀਆ ਮਿਲ ਜੇ ਪਿੰਡ ਦੀ ਨਹਾਰ ਬਦਲ ਜਾਂਦੀ ਹੈ ਡੀਸੀ ਵਧੀਆ ਮਿਲ ਜੇ ਜ਼ਿਲ੍ਹੇ ਦੀ ਨਹਾਰ ਬਦਲ ਜਾਂਦੀ ਹੈ ਐਮ ਐਲ ਏ ਵਧੀਆ ਮਿਲ ਜੇ ਹਲਕੇ ਦੀ ਨਹਾਰ ਬਦਲ ਜਾਂਦੀ ਹੈ ਐਮ ਪੀ ਵਧੀਆ ਮਿਲ ਜੇ ਨੌ ਹਲਕਿਆਂ ਦੀ ਨਹਾਰ ਬਦਲ ਜਾਂਦੀ ਹੈ ਤੇ ਮੁੱਖ ਮੰਤਰੀ ਵਧੀਆ ਮਿਲ ਜੇ ਸੂਬੇ ਦੀ ਨਹਾਰ ਬਦਲ ਜਾਂਦੀ ਹੈ ਇਤਸ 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 ਆਪਣੇ ਸਾਹਮਣੇ ਸੋਚ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ ਨਾ ਅਸੀਂ ਇੱਤੇ ਚ ਸਪਾਉਣਾ ਹੈ ਨਾ ਅਸੀਂ ਠੇਕੇ ਚ ਸਪਾਉਣਾ ਹੈ ਨਾ ਕਿਸੇ ਤਾਬੇ ਚ ਸਪਾਉਣਾ ਹੈ ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਵੀ ਹੋਰ ਕੋਈ ਤੈਨੂੰ ਰੋਕ ਨਾ ਲਵੇ ਸਾਡੇ ਨਾਲ ਚੱਲ ਮੈਂ ਛੱਡ ਕੇ ਆਉਣਾ ਤੈਨੂੰ ਉੱਥੇ ਵੇਚ ਅਸੀਂ ਇਹਨਾਂ ਚ ਜੀਸਾ ਨਹੀਂ ਪਾਉਣਾ ਅਸੀਂ ਹਿੱਸਾ ਪਾਉਣਾ ਹੈ ਤਾਂ ਪੰਜਾਬ ਦੇ ਸਾਡੇ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੈ ਹੋਰ ਕਿਤੇ ਨਹੀਂ ਪਾਉਣਾ ਧੂਰੀ ਚ ਫੇਰ ਦੁਬਾਰਾ ਆਵਾਂਗੇ ਜਲਦੀ ਆਵਾਂਗੇ ਕਿਉਂਕਿ ਕੁੜੀ ਜਿੱਦੇ ਮਰਜੀ ਵੱਡੇ ਘਰ ਚ ਵੈਹੀ ਜਾਵੇ ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਧੂਰੀ ਮੇਰੇ ਪੇਕੇ ਨੇ ਤੇ ਪੇਕੇ ਆਉਣ ਵੇਲੇ ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਹ ਹੁੰਦਾ ਉਹਨਾਂ ਮੈਨੂੰ ਧੂਰੀ ਆਉਣ ਵੇਲੇ ਚਾਹ ਹੁੰਦਾ ਕਿ ਧੂਰੀ ਚੱਲਿਆ ਅੱਜ ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਗੇ ਸੀ ਰੋਡ ਸ਼ੋਅ ਵੇਲੇ ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮ ਪੀਏ ਤੌਰ ਤੇ ਤੀਜੀ ਵਾਰੀ ਆਪਣਾ ਐਮ ਪੀਐਲਏ ਤੌਰ ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲ ਆਏ ਆ ਤੁਸੀਂ ਦੁਗਣਾ ਤਿਗਣਾ ਪਿਆਰ ਦਿੱਤਾ ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਮੈਂ ਤਾਂ ਅਜ ਕਹਿਣਾ ਹੁੰਨਾ ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਹਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ ਲੋਕਤੰਤਰ ਚ ਲੋਕ ਵੱਡੇ ਨੇ ਜੀ ਹੋ ਸਕਦਾ ਕੋਈ ਗਲਤੀਆਂ ਵੀ ਹੋਈਆਂ ਹੋਣ ਸਾਥੋਂ ਜਵਾਕਾਂ ਇਨਸਾਨਾਂ ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ ਹੱਥ ਫੜਕੇ ਰੋਕ ਲਿਓ ਬਾਹ ਫੜਕੇ ਰੋਕ ਲਿਓ ਕਿ ਭਾਈ ਆਹ ਗੱਲ ਗਲਤ ਹੈ ਅਸੀਂ ਉਹਨੂੰ ਠੀਕ ਕਰ ਲਾਂਗੇ ਰੁਕ ਜਾਂਗੇ ਅਸੀਂ ਠੀਕ ਕਰ ਲਾਂਗੇ ਜੇ ਗੱਲਾਂ ਸੱਚੀਆਂ ਲੱਗ ਰਹੀਆਂ ਨੇ ਤਾਂ ਤਾੜੀਆਂ ਮਾਰ ਕੇ ਸਾਡੀ ਸਾਰੀ ਟੀਮ ਦਾ ਹੌਸਲਾ ਵਧਾ ਦਿਓ ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ ਮੈਂ ਥੋੜੇ ਨਾਲ ਗੱਲਾਂ ਕਰਨ ਆਇਆ ਬਸ ਆਹੀ ਗੱਲਾਂ ਬਸ ਹੱਥਾਂ ਤੇ ਬਹਿ ਕੇ ਕਰਦੇ ਆਂ ਵੀਰ ਗੱਲ ਤਾਂ ਠੀਕ ਹੈ ਚੱਲ ਤਾਂ ਵਧੀਆ ਰਹੀ ਹੈ ਆ ਫਲਾਨੇ ਨੇ ਯਾਰ ਇਹ ਲੈ ਉਹੀ ਐਵੇਂ ਮਰ ਜਾਂਦੇ ਨੇ ਲੋਕ ਹੁਣ ਵਿਰੋਧ ਵੀ ਕਰਨ ਲੱਗ ਗਏ ਉਹਨਾਂ ਦਾ ਕਿ ਯਾਰ ਤੂੰ ਕਿਉਂ ਵਿਰੋਧ ਕਰੀ ਜਾਂਦਾ ਸਹੀ ਤਾਂ ਚੱਲ ਰਿਹਾ ਕੰਮ ਕੋਈ 1 ਰੁਪਿਆ ਦਾ ਇਲਜ਼ਾਮ ਲਾ ਦੋ ਭਗਵਾਨ ਜੀ ਤੁਮਾਨ ਨੇ 1 ਰੁਪਿਆ ਖਾ ਲਿਆ ਸਰਕਾਰ ਦਾ ਕੋਈ ਇਲਜ਼ਾਮ ਲਾ ਦੋ ਵੀ ਆ ਭਗਵਾਨ ਤੁਮਾਨ ਨੇ ਨੌਕਰੀਆਂ ਦਿੱਤੀਆਂ ਉਹਦੇ ਚ ਪੈਸੇ ਲੱਗੇ ਯਾਰ ਫਲਾਨਾ ਐਮ ਐਲ ਏ ਖਾ ਗਿਆ ਜੇ ਫਲਾਣੇ ਮੰਤਰੀ ਦੀ ਸफारਿਸ਼ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ। ਦੱਸ ਦੋ ਕੋਈ। ਸੋ ਇਸ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ। ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਆਪਾਂ ਹਰ ਰੋਜ਼ ਇਹ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਉਚਰਦੇ ਆਂ, ਵਿਚਰਦੇ ਆਂ, ਵਿਚਾਰਦੇ ਆਂ। ਪਾਣੀ ਬਚਾਉਣਾ ਜੀ। हां वो करता है थोड़ा जेड़ा उन पुराने राजाओं ਦੇ ਕਹਿੰਦੇ ਸਾਈਨ ਕੀਤੇ ਹੋਏ ਨੇ ਤੁਹਾਨੂੰ ਪਾਣੀ ਨਹੀਂ ਮਿਲਦਾ ਰਾਜ ਹੀ ਚੱਲ ਰਹੇ ਨੇ ਸਾਈਨ ਤਾਂ ਹੁਣ ਸਾਡੇ ਚੱਲਣ ਲੱਗ ਗਏ ਤੇ ਰਾਜਾਂ ਦੇ ਸਾਈਨ ਕਦੋਂ ਦੇ ਚੱਲੀ ਜਾਂਦੇ ਨੇ ਅਸੀਂ ਪਾਣੀ ਵੀ ਤੁਹਾਨੂੰ ਵੀ ਦੇਵਾਂਗੇ ਪਾਣੀ ਜਿੱਥੇ ਡਿਜ਼ਰਵ ਕਰਦਾ ਹੈ ਪਾਣੀ ਵੀ ਮਿਲੂਗਾ ਫਿਰ ਇੱਕ ਹੋਰ ਆਪਾਂ ਨੂੰ ਕੰਮ ਕਰਨਾ ਪਊਗਾ ਕਿ ਆਪਾਂ ਦਰਖਤ ਲਾਉਣੇ ਆ ਕਿ ਟੁੱਕੜੀ ਇੱਕ ਮੋਟਰ ਤੇ 4-5 ਦਰਖਤ ਤਾਂ ਚਾਹੀਦੇ ਹੋਣ ਜਦੋਂ ਬਿਜਲੀ ਫ੍ਰੀ ਰਹਿ ਰਹੇ ਆ ਨਾ ਨਾਲ ਸਾਹ ਲੈਣ ਵਾਸਤੇ ਆਕਸੀਜਨ ਤਾਂ ਫ੍ਰੀ ਕਰਦੀ ਏ ਉਹ ਤਾਂ ਫ੍ਰੀ ਮਿਲ ਰਹੀ ਐ ਆਕਸੀਜਨ ਤਾਂ ਦਰਖਤ ਲਾਉਣ ਵਾਸਤੇ ਆਪਾਂ ਨੂੰ ਵਾਤਾਵਰਨ ਬਚਾਉਣ ਵਾਸਤੇ ਆਪਾਂ ਨੂੰ ਅੱਗੇ ਆਉਣਾ ਪਊਗਾ ਦੋ ਚੀਜ਼ਾਂ ਇਹ ਇਹ ਦੋ ਤਾਂ ਬਹੁਤ ਜ਼ਰੂਰੀ ਨੇ ਧਰਤੀ ਵਿੱਚਲਾ ਪਾਣੀ ਬਚਾਉਣਾ ਹੈ ਦਰਖਤ ਲਾਉਣੇ ਨੇ ਤਾਂ ਕਿ ਆਪਾਂ ਫੇਰ ਦੁਬਾਰੇ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਈਏ ਦਰਖਤ ਬਹੁਤ ਕੱਟਦੇ ਜੀ ਆਪਣੇ ਕੋਲੇ ਉਦੋਂ ਆਕਸੀਜਨ ਹੈ ਜਾਂ ਜਿਹੜਾ ਮੌਸਮ ਨਾਲ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ ਹੜਾਉਣ ਲੱਗ ਗਏ ਜਾਂ ਸਮਝ ਲਓ ਵੀ ਮੀਂਹ ਵੱਧ ਕੱਟ ਕੇ ਉਹ ਉਹਦੇ ਵਾਸਤੇ ਗਲੋਬਲ ਵਾਰਮਿੰਗ ਜ਼ਿੰਮੇਵਾਰ ਹੈ ਆਪਾਂ ਦਰਖਤ ਲਾਵਾਂਗੇ ਤਾਂ ਪੰਜਾਬ ਹਾਰਿਆ ਕੋਈ ਕੋਈ ਐਵੇਂ ਉਹ ਵੀ ਗਲਤ ਫहमी ਭਲਾ ਤੀ ਕਿਸੇ ਨੇ ਵੀ ਦਰਖਤ ਲਾਉਣ ਨਾਲ ਜ਼ਮੀਨ ਦੀ ਪਜਾਊ ਸ਼ਕਤੀ ਕੱਟ ਜਾਂਦੀ ਹੈ। ਕੁਝ ਨਹੀਂ ਹੁੰਦਾ ਜੀ ਉਹਨਾਂ ਨਾਲ। ਪਹਿਲਾਂ ਵੀ ਤਾਂ ਲੋਕ ਪਾਂ ਦਰਖਤਾਂ 'ਚ ਹੀ ਰਹਿੰਦੇ ਸੀ। ਹੈਨਾ? ਫਿਰ ਬਹੁਤ ਸਾਰੀਆਂ ਸਪਰੇਆਂ ਅਸੀਂ ਬੈਨ ਕਰਤੀਆਂ। ਆਪਾਂ ਕੀ ਕਰਦੇ ਹਾਂ? ਆਪਾਂ ਲੈਣ ਜਾਂਦੇ ਹਾਂ ਸਪਰੇਅ। ਦੁਕਾਨਦਾਰ ਨੂੰ ਜਿਹੜੀ ਸਪਰੇਅ ਵੇਚ ਕੇ ਜ਼ਿਆਦੇ ਪੈਸੇ ਬਚਦੇ ਨੇ ਉਹ ਵੇ ਉਹਦੇ ਹੁੰਦਾ ਹੀ ਉਹ ਕਹਿੰਦਾ ਵੀ ਦੋ ਟੱਕਣ ਪਾ ਲਈ ਲਾਭ ਸਿਆਂ ਦੋ ਟੱਕਣ ਪਾ ਲਈ ਪੂਰੀ ਢੋਲੀ 'ਚ ਉਹ ਆ ਕੇ ਆਪਣੇ ਨੌਕਰ ਨੂੰ ਜਾਂ ਸੇਰੀ ਨੂੰ ਕਹਿੰਦਾ ਦੋ ਸੇਰੀ ਕਹਿੰਦਾ ਜਲ ਤੈਨਾਂ ਪਾ ਦਿੰਦੇ ਆ ਕਰਨ ਤਾਂ ਲੱਗ ਗਈ ਆ ਉਹ ਤਿੰਨ ਪਾ ਦਿੰਦਾ ਜੀ ਉਹ ਜਿਹਨੂੰ ਢੋਲੀ ਚ ਕਾਉਣੀ ਹੁੰਦੀ ਆ ਉਹ ਕਹਿੰਦਾ ਹੁਣ ਬਾਰ-ਬਾਰ ਕਿੱਥੇ ਕਰਾਂਗੇ ਚਾਰ ਪਾ ਦਿੰਦੇ ਆ ਡਬਲ ਸਪਰੇਅ ਪਾ ਲੈਣੇ ਉਹ ਚ ਸਪਰੇਅ ਕਰ ਦਿੰਨੇ ਆ ਆਪਣੇ ਮਿੱਤਰ ਕੀੜੇ ਵੀ ਵਿੱਚ ਹੀ ਮਾਰੇ ਜਾਂਦੇ ਨੇ ਠੀਕ ਹੈ ਨਾ ਤੇ ਉਹਦੇ ਨਾਲ ਧਰਤੀ ਜੈਰੀਲੀ ਹੋ ਜਾਂਦੀ ਹੈ ਤੇ ਇਹ ਚੀਜ਼ਾਂ ਵੀ ਆਪਾਂ ਨੇ ਹੁਣ ਰੋਕਣੀਆਂ ਨੇ ਕਿ ਕੋਸ਼ਿਸ਼ ਕਰਨੀ ਆ ਆਪਾਂ ਨੇ ਆਪਾਂ ਨੇ ਪੂਸਾ 44 ਬੰਦ ਕਰਤੀ ਪੂਸਾ 44 ਬੰਦ ਕਰਨ ਦਾ ਕਾਰਨ ਕੀ ਹੈ ਉਹ 152 ਦਿਨ ਲੈਂਦੀ ਹੈ ਜੀ ਪੱਕਣ ਨੂੰ ਤੇ ਉਹਦੀ ਪ੍ਰਾਲੀ ਵੱਧ ਹੁੰਦੀ ਹੈ 152 ਦਿਨ ਦਾ ਮਤਲਬ ਬਿਜਲੀ ਵੀ ਜ਼ਿਆਦੇ ਲੱਗੂਗੀ ਥੱਲੋ ਪਾਣੀ ਵੀ ਜ਼ਿਆਦੇ ਨਿਕਲੂ ਪੀਆਰ 126 ਪੀਆਰ 127 128 129 ਇਹ 92 ਦਿਨ ਲੈਮੀ ਤਿੰਨ ਮਹੀਨੇ ਘਟ ਗਏ ਜੀ ਦੋ ਮਹੀਨੇ ਦੋ ਮਹੀਨੇ ਪਹਿਲਾਂ ਫਸਲ ਪੱਕਦੀ ਹੈ ਪਾਣੀ ਬਚਦਾ ਹੈ ਬਿਜਲੀ ਬਚਦੀ ਹੈ ਪਚਾੜ ਦਾ ਕੋਈ ਘਾਸ ਫਰਕ ਨਹੀਂ ਅਸੀਂ ਖਰੀਦਾਂਗੇ ਦਾਣਾ-ਦਾਣਾ ਚੱਕਾਂਗੇ ਅਸੀਂ ਵਾ ਠੀਕ ਹੈ ਨਾ ਇਹ ਚੀਜ਼ਾਂ ਦਾ ਵੀ ਸਰਕਾਰ ਦਾ ਸਾਥ ਦੇਣਾ ਪਊਗਾ ਤੁਹਾਨੂੰ ਹਰ ਗਲਤੀ ਇਹਨਾਂ ਕਹਦਾ ਕਰੋ ਬਾਕੀ ਕੰਮ ਸਰਕਾਰ ਦਾ ਕਿਰਾਂ ਪਾਤਾ ਕਰਨੀ ਕਰਨਾ ਬਾਅਦ ਦੇਖਾਂਗੇ ਧਰਨਾ ਦੇ ਲਾਂਗੇ ਜਾਂ ਕੁਛ ਐ ਕਰ ਲਾਂਗੇ ਸੋ ਜੇ ਸਰਕਾਰ ਨਾਲ ਮਿਲ ਕੇ ਚੱਲਾਂਗੇ ਤਾਂ ਨਰੇਨ ਦੀ ਗਰੋੜ ਪਊਗੀ ਮਿਲ ਕੇ ਚੱਲੋ ਸਰਕਾਰ ਤੁਹਾਨੂੰ ਦਾਣੇ ਵੀ ਚੱਕੂਗੀ ਫਸਲ ਚੱਕੂਗੀ ਐਸੇ ਟਾਈਮ ਤੇ ਮਿਲਣਗੇ ਇੱਕ ਕਾਰਪੋਰੇਸ਼ਨਾਂ ਜਿਹੜੀਆਂ ਬੈਂਕਾਂ ਨੇ ਕਾਰਪੋਰੇਟ ਬੈਂਕਾਂ ਨੇ ਉਹ ਫੇਲ ਕਰ ਰੱਖੀਆਂ ਨੇ ਕਾਰਪੋਰੇਟ ਬੈਂਕ ਜੇ ਤੁਸੀਂ ਕਰਜ਼ਾ ਲੈਣਾ ਹੈ 3% ਸਸਤਾ ਦਿੰਦੀ ਹੈ ਦੂਜੀਆਂ ਬੈਂਕਾਂ ਨਾਲੋਂ ਪਰ ਕਾਰਪੋਰੇਟ ਬੈਂਕ ਦੇ ਵਿੱਚ ਖਾਤੇ ਆਪਣੇ ਜਿਹਾ 1.5 ਜਾਂ 2% ਹੀ ਨੇ ਜੀ ਉਹ ਦੂਜੀਆਂ ਬੈਂਕਾਂ 'ਚ ਖੋਲ ਰੱਖੇ ਨੇ ਪ੍ਰਾਈਵੇਟ 'ਚ ਉਹਨਾਂ ਦਾ ਕਰਜ਼ਾ ਦੇਣ ਦਾ ਜਿਹੜਾ ਉੱਪਰ ਹੈ ਕਾਰਪੋਰੇਟ ਬੈਂਕਾਂ ਦੇ ਵਿੱਚ ਜੇ ਆਪਾਂ ਖਾਤੇ ਖਲਾਵਾਂਗੇ ਤਾਂ ਆਪਾਂ ਨੂੰ ਕਰਜ਼ਾ ਵੀ ਸਸਤਾ ਮਿਲੂਗਾ ਤੇ ਬੈਂਕਾਂ ਉੱ퍼 ਹੋ ਜਾਣਗੀਆਂ ਕਾਰਪੋਰੇਟ ਬੈਂਕ ਜਿਹੜੀ ਐ ਉਹ ਕਿਸਾਨਾਂ ਦੀ ਬੈਂਕ ਐ ਉਹ ਆਪਣੇ ਲੋਕਾਂ ਦੀ ਬੈਂਕ ਐ ਉਹ ਕਾਮਯਾਬ ਹੋਜੂਗੀ ਤਾਂ ਲੋਕਾਂ ਲਈ ਹੋਰ ਸਸਤਾ ਕਰ ਦਾਂਗੇ ਉੱਥੋਂ ਕਰਜ਼ਾ ਲੈਣਾ ਜਾਂ ਕੋਈ ਸਬਸਿਡੀਆਂ ਦੇਣੀਆਂ ਕਿਸੇ ਨੇ ਉਹੀ ਫਲਾ ਰੱਖਿਆ ਗੱਲ ਵੀ ਜਿਹੜੇ ਪੈਸੇ ਆਇਆ ਕਰਨਗੇ ਤੁਹਾਡੇ ਫਸਲ ਦੇ ਵੀ ਉਹ ਆਉਣਗੇ ਤੁਹਾਡੇ ਖਾਤੇ 'ਚ ਤੇ ਬੈਂਕ ਵਾਲੇ ਜਿਹੜਾ ਤੁਸੀਂ ਕਰਜ਼ਾ ਦੇਣਾ ਹੋਊਗਾ ਉਹ ਪਹਿਲਾਂ ਕੱਟ ਲਿਆ ਕਰਨਗੇ ਤੁਹਾਨੂੰ ਉੰਨੀ ਦਿਆ ਕਰਨਗੇ ਜਿੰਨੇ ਉਹ ਕਰਜ਼ਾ ਕੱਟ ਕੇ ਜਿਹੜੇ ਪੈਸੇ ਬਚਦੇ ਨੇ ਇਹ ਬਿਲਕੁਲ ਗਲਤ ਗੱਲ ਹੈ ਉਹਨੂੰ ਸੀਸੀਐਲ ਕਹਿੰਦੇ ਨੇ ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਫਸਲ ਦਾ ਪੈਸਾ ਹੈ ਉਹਦਾ 1 ਰੁਪਿਆ ਵੀ ਨਹੀਂ ਛੇੜ ਸਕਦੇ ਉਹ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ ਸਰਕਾਰ ਨੂੰ ਸੋ ਉਹ ਪੈਸੇ ਮਿਲਣਗੇ ਜਿਹੜਾ ਕਰਜ਼ੇ ਦਾ ਉਹਦਾ ਆਪਾਂ ਬੈ ਕੇ ਵੀ ਨਿਮੇੜ ਲਾਂਗੇ ਵੀ ਆਓ ਯਾਰ ਬੈ ਕੇ ਨਿਭੇ ਲੈਨੇ ਆ ਕਿੰਨਾ ਕਰਜ਼ਾ ਹੈ ਕਿੰਨਾ ਆਪਾਂ ਨੂੰ ਘਟਾ ਸਕਦੇ ਆ ਚਲ ਵਿਆਜ ਛੱਡ ਦਿੰਨੇ ਆ ਆ ਮੂਲ ਮੂਲ ਦੇ ਦੋ ਨਹੀਂ ਉਹ ਬਾਅਦ ਚ ਨਿਵੇੜ ਲਾਂਗੇ ਪਰ ਇਹ ਨਾ ਸਮਝੋ ਕਿ ਕਰਜ਼ੇ ਦਾ ਪੈਸਾ ਸੀ ਪਹਿਲਾਂ ਘੱਟ ਕੇ ਤੁਹਾਨੂੰ ਦੇਵਾਂਗੇ ਨੋ ਐ ਕਰ ਨਹੀਂ ਸਕਦੀ ਸਰਕਾਰ ਸੋ ਇਸ ਗੱਲ ਤੇ ਦੂਜਿਆਂ ਨੂੰ ਵੀ ਦੱਸਿਓ ਜੇ ਆਪਾਂ ਕਾਰਪੋਰੇਟਾਂ 'ਚ ਖਾਤੇ ਖੋਲ ਲਾਂਗੇ ਤਾਂ ਬੈਂਕਾਂ ਤਾਂ ਚਲੇ ਜਾਣਗੇ ਆ ਕਾਰਪੋਰੇਟ ਬੈਂਕਾਂ ਤਾਂ ਇਹੜਿਆਂ ਘਾਟੇ 'ਚ ਨੇ ਹਾਲਾਂਕਿ ਤੂਰੀ ਤਾਂ ਕਮਾਲ ਐ ਆਪਾਂ ਇੱਥੇ ਫੰਕਸ਼ਨ ਵੀ ਕੀਤਾ ਸੀ 99% ਪੈਸਾ ਵਾਪਸ ਕਰਜੇ ਦਾ ਮੁੜਦੇ ਨੇ ਧੂਰੀ ਕੱਲੀ ਚ ਨੰਬਰ 1 ਤੇ ਹੈ ਧੂਰੀ ਜਿਹੜਾ ਸਾਰੇ ਪੰਜਾਬ ਚੋਂ ਪਰ ਹੋਰ ਹਲਕੇ ਹੈਗੇ ਨੇ ਜਿੱਥੇ ਪੈਸੇ ਵਾਪਸ ਘੱਟ ਮੁੜਦੇ ਨੇ ਜائیں ਕਹਿੰਦੇ ਨੇ ਕੀ ਪਤਾ ਸਰਕਾਰ ਮਾਫੀ ਕਰ ਦੇ ਛੱਡ ਪਰੇ ਹੈਨਾ ਸੋ ਪੈਸਾ ਸਰਕਾਰ ਦਾ ਵੀ ਤੁਹਾਡਾ ਹੀ ਹੈ ਤੁਹਾਨੂੰ ਹੀ ਦੇਣਾ ਹੈ ਸੋ ਇਸ ਕਰਕੇ ਇਹ ਗੱਲ ਜਰੂਰ ਆਪਣੇ ਸਹਿਯੋਗ ਕਰਿਓ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਪੰਜਾਬ ਪੁਲਿਸ ਦੀਆਂ ਤਨਖਾਹਾਂ ਨੇ ਉਹ ਪਹਿਲਾਂ HDFC ਰਾਹੀਂ ਕਰ ਲਈਆਂ HDFC ਨਾਲ ਗੱਲ ਅਸੀਂ ਗੱਲ ਕਰ ਲਈ ਵੀ ਜੇ ਪੰਜਾਬ ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ ਤਾਂ ਉਹਨੇ 1 ਕਰੋੜ ਰੁਪਇਆ ਕਾਰਪੋਰੇਸ਼ਨ ਬੈਂਕ ਜਿਹੜੀ HDFC ਦਿੰਦੀ ਹੈ ਉਹਦੇ ਪਰਿਵਾਰ ਨੂੰ 1 ਕਰੋੜ ਰੁਪਇਆ ਗਵਰਨਮੈਂਟ ਦਿੰਦੀ ਹੈ 2 ਕਰੋੜ ਹੋ ਗਿਆ ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ 1 ਕਰੋੜ ਰੁਪਇਆ ਬੈਂਕ ਵੱਲੋਂ 1 ਕਰੋੜ ਰੁਪਇਆ ਸਰਕਾਰ ਵੱਲੋਂ ਤੇ ਜੇ ਉਹਨਾਂ ਨੇ ਇਹ ਤਰ੍ਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ ਕਿੰਨੇ 80000 ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ ਕਿੰਨੇ ਕਿੰਨੇ ਕਰੋੜਾਂ ਰੁਪਇਆ ਹੋ ਗਿਆ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕਿਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ ਬੈਂਕ ਉੱਪਰ ਹੋ ਜਾਊਗੀ ਤਾਂ ਤੁਹਾਨੂੰ ਅਸੀਂ 3% ਦੀ بجائے 3.3% ਕਰ ਦਾਂਗੇ ਕਰਜ਼ੇ ਦਾ ਰੇਟ ਹੋਰ ਘਟ ਜੂਗਾ ਆਪਾਂ ਨੂੰ ਕਿਸੇ ਨਾ ਕਿਸੇ ਪਾਸੋਂ ਫਾਇਦਾ ਹੀ ਹੋਊਗਾ ਇਹ ਗੱਲਾਂ ਬਹਿ ਕੇ ਕਰਨ ਵਾਲੀਆਂ ਚਲੋ ਬੈਠੇ ਹੀ ਆ ਹੁਣ ਚਲੋ ਐਸ ਤਰ੍ਹਾਂ ਇਹ ਜੇ ਫੰਕਸ਼ਨਾਂ ਚ ਇਹ ਜੀਆਂ ਗੱਲਾਂ ਕਰਨ ਵਾਲੀਆਂ ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ ਸੁਖਵੀਰਵਾਲ ਦੇ ਚਾਰ ਇੱਧਰ ਖੜੇ ਜੱਥੇਦਾਰ ਚਾਰ ਇੱਧਰ ਖੜੇ ਦੋ ਮੰਗਰ ਖੜੇ ਲੰਬੇ ਜੇ ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ ਉਹਨ ਤਾਂ ਇਹ ਹੀ ਦੇਖਣਾ ਵੀ ਸਾਹ ਕਿੱਥੇ ਜ ਲੈਂਦਾ ਜਕਾਰਾ ਛੱਡਾਂਗੇ ਕਈ ਵਾਰੀ ਜਿਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ ਚੱਕ ਦਿੰਦੇ ਆ ਬੋਲ ਸੋਨਿਆ ਜਗ੍ਹਾ ਜਿਕਾਰੇ ਵਾਲੀ ਹੁੰਦੀ ਨਹੀਂ ਉਹ ਸੋ ਇਸ ਕਰਕੇ ਇਹੋ ਜਿਹੇ ਗੱਲਾਂ ਕਰਕੇ ਹੀ ਆਪਾਂ ਪੰਜਾਬ ਨੂੰ ਉੱਪਰ ਲੈ ਕੇ ਆ ਸਕਦੇ ਆ ਇਹੋ ਜਿਹੇ ਪੋਜ਼ਿਟਿਵ ਤੇ ਪ੍ਰੋਗਰੈਸਿਵ ਗੱਲਾਂ ਕਰਕੇ ਪੰਜਾਬ ਜਿਹੜਾ ਉਹਦਾ ਜਿਹੜਾ ਖਜ਼ਾਨਾ ਵੀ ਉੱਪਰ ਆਊਗਾ ਕਰਜਾ ਲਾ ਵੀ ਦੇਵਾਂਗੇ ਤੇ ਅੱਗੇ ਤੋਂ ਕਰਜਾ ਲੈਣ ਦੀ ਲੋੜ ਨਹੀਂ ਪੈਣੀ ਇਹ ਗੱਲਾਂ ਕਰਨ ਵਾਸਤੇ ਤੁਹਾਡੇ ਨਾਲ ਮੈਂ ਜਾਇਆ ਸੀ ਇੰਨੀ ਭਾਰੀ ਗਿਣਤੀ 'ਚ ਤੁਸੀਂ